ਮੇਰਾ ਨਾਮ ਅਮਨ ਸ਼ਰਮਾ ਹੈ, ਮੈਂ ਮੀਤ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਪੰਜਾਬ। ਸਭ ਤੋਂ ਪਹਿਲਾਂ ਤਾਂ ਤੁਹਾਡਾ ਚੈਨਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ 15 ਅਗਸਤ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ ਸਾਰਿਆਂ ਨੂੰ, ਤੇ ਰੱਖੜੀ ਤੇ ਮੇਰੀਆਂ ਜਿੰਨੀਆਂ ਵੀ ਭੈਣਾਂ ਦੇਖ ਰਹੀਆਂ, ਸਭ ਨੂੰ ਮੁਬਾਰਕਾਂ। ਇਹ ਰੱਖੜੀ ਤੁਹਾਡੇ ਲਈ ਖੁਸ਼ੀਆਂ ਤੇ ਖੇੜੇ ਲੈ ਕੇ ਆਵੇ। ਤੇ 15 ਅਗਸਤ ਦੀਆਂ ਮੁਬਾਰਕਾਂ ਦੇ ਨਾਲ ਨਾਲ ਮੈਂ ਸਰਕਾਰ ਨੂੰ ਅਪੀਲ ਕਰਨੀ ਚਾਹੁੰਦਾ ਕਿ ਜੋ ਪ੍ਰਾਪਰਟੀ ਦੇ ਵਿੱਚ ਮੇਰੇ ਜਿੰਨੇ ਵੀ ਇੱਥੇ ਸਾਡਾ ਖਰੜ ਹੈ ਜਿਹੜਾ ਪ੍ਰਾਪਰਟੀ ਹੱਬ ਹੈ, ਪ੍ਰਾਪਰਟੀ ਦੇ ਵਿੱਚ ਜਿੰਨੇ ਵੀ ਭਾਈ ਮੇਰੇ ਲੱਗੇ ਹੋਏ ਆ ਕੰਮ ਕਰਨ ਦੇ ਵਿੱਚ, ਚਾਹੇ ਉਹ ਬਿਲਡਰ ਹੈ, ਚਾਹੇ ਉਹ ਡੀਲਰ ਹੈ, ਉਹਨਾਂ ਨੂੰ ਇੱਕ ਬੜੀ ਦਿੱਕਤ ਆ ਰਹੀ ਹੈ NOC ਦੀ। ਕਾਫੀ ਦੇਰ ਤੋਂ ਅਸੀਂ ਆਵਾਜ਼ ਚੱਕੀ ਹੈ ਸਮੇਂ-ਸਮੇਂ ਸਿਰ। ਉਸ NOC ਦਾ ਖਮਿਆਜਾ ਇਸ ਸਰਕਾਰ ਨੇ ਭੁਗਤਿਆ ਵੀ ਹੈ ਇਹਨਾਂ ਇਲੈਕਸ਼ਨਾਂ ਦੇ ਵਿੱਚ। ਤੇ ਮੈਂ ਚਾਹੁੰਦਾ ਕਿ ਤੁਸੀਂ ਵੀ 15 ਅਗਸਤ ਦੇ ਉੱਤੇ ਭਗਵੰਤ ਮਾਨ ਜੀ ਇਹ ਇੱਕ ਤਰ੍ਹਾਂ ਗਿਫਟ ਹੀ ਦਿਓ ਇਹਨਾਂ ਲੋਕਾਂ ਨੂੰ ਕਿ ਇਹ NOC ਦੀ ਜਿਹੜੀ ਇੱਕ ਤੁਗਲਕੀ ਫਰਮਾਨ ਹੈ, ਇਹਨੂੰ ਚੱਕਿਆ ਜਾਵੇ, ਤੇ ਤਾਂ ਕਿ ਮੇਰੇ ਬਿਲਡਰ ਭਰਾ ਜਿੰਨੇ ਵੀ ਹੈ ਉਹ ਸੁੱਖ ਦਾ ਸਾਹ ਲੈ ਸਕਣ। ਸਾਰਿਆਂ ਨੂੰ ਇੱਕ ਵਾਰ ਬਹੁਤ ਬਹੁਤ ਮੁਬਾਰਕਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।